ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੁਬਾਰਾ ਅੱਜ ਜਥੇਦਾਰ ਦੀ ਕੁਰਸੀ ਦੇ ਉੱਤੇ ਥਾਪਿਆ ਗਿਆ, ਦਸਤਾਰਬੰਦੀ ਦੁਬਾਰਾ ਕੀਤੀ ਗਈ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਵੱਡਾ ਸਮਾਗਮ ਕੀਤਾ ਗਿਆ, ਪਰ ਉਸ ਸਮਾਗਮ ਦੇ ਵਿੱਚ ਉਹ ਸਾਰੇ ਜੀ ਮੌਜੂਦ ਰਹੇ ਜਿਹੜੇ ਪਹਿਲਾਂ ਮੌਜੂਦ ਨਹੀਂ ਰਹੇ। ਮੌਜੂਦਾ ਸਥਿਤੀ ਕੀ ਹੈ, ਕੌਣ ਆਇਆ ਕੌਣ ਨਹੀਂ ਆਇਆ, ਪੰਥਕ ਸਫਾਂ ਕਿੱਧਰ ਨੂੰ ਇਸ਼ਾਰਾ ਕਰਦੀਆਂ ਪਈਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਵਾਰ ਤਾਂ ਪਹਿਲਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥਾਪ ਦਿੱਤਾ ਗਿਆ, ਭਾਵੇਂ ਉਸ ਵੇਲੇ ਰਾਤ ਬਰਾਤੇ ਕਰ ਲਿਆ ਗਿਆ ਐਲਾਨ, ਪਰ ਹੁਣ ਜਨਤਕ ਤੌਰ ਦੇ ਉੱਤੇ ਦਿਨ ਦੀ ਰੌਸ਼ਨੀ ਦੇ ਵਿੱਚ ਇਹ ਐਲਾਨ ਕੀਤਾ ਗਿਆ। ਕੀ ਫਰਕ ਦੇਖਦੇ ਹੋ ਹੁਣ ਤੇ ਪਹਿਲਾਂ 'ਚ?
ਦੇਖੋ ਸਾਹਿਬ ਸਿੰਘ ਜੀ, ਇਹ ਹੈ ਕਿ ਉਸ ਵੇਲੇ ਪਰਿਸਥਿਤੀਆਂ ਬਹੁਤ ਹੋਰ ਤਰ੍ਹਾਂ ਦੀਆਂ ਬਣੀਆਂ ਹੋਈਆਂ ਸੀਗੀਆਂ। ਪੰਥਕ ਸੰਕਟ ਜਿਹੜਾ ਬਹੁਤ ਗਹਿਰਾਇਆ ਹੋਇਆ ਸੀ। ਬਾਬਾ ਹਰਨਾਮ ਸਿੰਘ ਧੂਮਾ ਜਿਹੜੇ ਦਮਦਮੀ ਟਕਸਾਲ ਭਿੰਡਰਾਂ ਵਾਲਿਆਂ ਦੇ ਪ੍ਰਮੁੱਖ ਨੇ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਅਸੀਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਤੇ ਤਖਤ ਸ਼੍ਰੀ ਕੇਸ਼ਗੜ੍ਹ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਅਸੀਂ ਜਿਹੜਾ ਜਥੇਦਾਰੀ ਨਹੀਂ ਸੰਭਾਲਣ ਦਿਆਂਗੇ। ਉਹਨਾਂ ਦੀਆਂ ਇਹ ਮੰਗਾਂ ਸਨ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਜਦੋਂ ਲਾਹਿਆ ਗਿਆ ਤੇ ਉਹਦਾ ਤਰੀਕਾ ਠੀਕ ਨਹੀਂ ਸੀ। ਉਹਨਾਂ ਨੂੰ ਉਤਾਰਨ ਦੇ ਤਰੀਕੇ ਤੌਰ ਤਰੀਕੇ ਨਾਲ ਕਾਫੀ ਲੋਕ ਜਿਹੜੇ ਆ, ਕਾਫੀ ਸਿੱਖ ਜਥੇਬੰਦੀਆਂ, ਹੋਰ ਵੀ ਜਥੇਬੰਦੀਆਂ ਵੱਲੋਂ ਕਾਫੀ ਜਿਹੜਾ ਉੱਤੇ ਰੋਸ ਪ੍ਰਗਟਾਵਾ ਵੀ ਕੀਤਾ ਗਿਆ, ਬਿਕਰਮ ਮਜੀਠੀਆ ਵੱਲੋਂ ਵੀ ਕੀਤਾ ਗਿਆ, ਹੋਰਨਾਂ ਵੱਲੋਂ ਕੀਤਾ ਗਿਆ। ਲੇਕਿਨ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਅੱਧੀ ਰਾਤ ਨੂੰ ਜਿਹੜਾ ਉਹ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਤੇ ਜਥੇਦਾਰ ਦਾ ਸਰੋਪਾ ਦੇ ਕੇ ਨਿਵਾਜ ਦਿੱਤਾ ਗਿਆ। ਲੇਕਿਨ ਉਹਦੇ ਨਾਲ ਪੰਥਕ ਸਫਾਂ 'ਚ ਕਾਫੀ ਰੋਸ ਵੀ ਫੈਲਿਆ ਬਈ ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਇੱਕ ਮਰਿਆਦਾ ਭੰਗ ਹੋਈ ਬਈ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਵੱਲੋਂ ਦਸਤਾਰ ਭੇਂਟ ਕੀਤੀ ਜਾਂਦੀ ਹੈ, ਉਹ ਭੇਂਟ ਨਹੀਂ ਕੀਤੀ ਗਈ। ਔਰ ਅੱਧੀ ਰਾਤ ਨੂੰ ਐਡੀ ਕਿਹੜੀ ਕੋਈ ਜਲਦਬਾਜ਼ੀ ਆ ਗਈ ਸੀ ਕਿ ਉਹਨਾਂ ਨੂੰ ਪੰਥ ਦਾ ਸਿਰਮੌਰ ਲਾ ਦਿੱਤਾ ਗਿਆ। ਬਾਅਦ ਦੇ ਵਿੱਚ ਖੈਰ ਵਿਰੋਧ ਜ਼ਿਆਦਾ ਹੋਣ ਦੀ ਉਮੀਦ ਸੀਗੀ, ਇਸ ਕਰਕੇ ਜਿਹੜਾ ਟਾਈਮ ਸੀਗਾ ਉਹ ਅੱਧੀ ਰਾਤ ਦਾ ਰੱਖਿਆ ਗਿਆ। ਬਾਅਦ ਵਿੱਚ ਜਥੇਦਾਰ ਗਿਆਨੀ ਜਿਹੜੇ ਆਪਣੇ SGPC ਦੇ ਚੀਫ ਨੇ ਧਾਮੀ ਸਾਹਿਬ, ਉਹਨਾਂ ਨੇ ਕਾਫੀ ਉਪਰਾਲੇ ਕੀਤੇ। ਉਹਨਾਂ ਨੇ ਜਿੰਨੀਆਂ ਪੰਥਕ ਜਥੇਬੰਦੀਆਂ ਸੀ ਉਹਨਾਂ ਨੂੰ ਇਕਜੁੱਟ ਹੋਣ ਲਈ ਉਪਰਾਲੇ ਕਾਫੀ ਕੀਤੇ, ਜ਼ਮੀਨੀ ਪੱਧਰ ਉੱਤੇ ਬਹੁਤ ਉਪਰਾਲੇ ਕੀਤੇ ਅਤੇ ਸਭ ਨੂੰ ਉਹਨਾਂ ਨੇ ਲਾਗੇ ਹੋਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਇਕੱਠੇ ਹੋ ਕੇ ਚੱਲੀਏ। ਉਹਦਾ ਉਪਰਾਲਾ ਸੀਗਾ, ਉਹਨਾਂ ਦਾ ਮਿਹਨਤ ਦਾ ਸਦਕਾ ਸੀਗਾ ਕਿ ਜਿਹੜੀ ਪ੍ਰਵਾਨਗੀ ਹੈ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉਹ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ ਕੇਸ਼ਗੜ੍ਹ ਸਾਹਿਬ ਦੇ ਤੇ ਕਾਰਜਵਾਹਕ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਔਰ ਅੱਜ ਵਿਧੀਵਤ ਰੂਪ ਦੇ ਵਿੱਚ ਸਮਾਗਮ ਕਰਕੇ ਉਹਨਾਂ ਨੂੰ ਤਖਤ ਸ਼੍ਰੀ ਕੇਸ਼ਗੜ੍ਹ ਸਾਹਿਬ ਦਾ ਜਥੇਦਾਰ ਦੀ ਦਸਤਾਰ ਭੇਂਟ ਕੀਤੀ ਗਈ। ਹੁਣ ਦੋ ਚੀਜ਼ਾਂ ਦੇ ਉੱਤੇ ਤਾਂ ਮੈਂ ਇਹ ਗੱਲ ਕਹਾਂ ਕਿ ਇਹਦੀ ਇੱਕ ਤਾਂ ਸ਼ਲਾਘਾ ਕਰਨੀ ਬਣਦੀ ਹੈ ਕਿ ਜਿਹੜੇ ਵਿਚਕਾਰ ਆਪਸ 'ਚ ਫੁੱਟ ਪਈ ਸੀ, ਜਿਹਦੇ ਨਾਲ ਸਿੱਖ ਕੌਮ ਲੱਗਦਾ ਸੀ ਕਮਜ਼ੋਰ ਹੋ ਰਹੀ ਹੈ ਜਾਂ ਹੋਰ ਜਿਹੜੀਆਂ ਪੰਥਕ ਮਸਲੇ ਆ ਉਹਨਾਂ ਉੱਤੇ ਵਿਚਾਰ ਨਹੀਂ ਹੋ ਰਿਹਾ, ਆਪਸੀ ਜਿਹੜੀਆਂ ਇਹਨਾਂ ਦੀਆਂ ਇੱਕ ਦੂਜੇ ਨਾਲ ਲੜਾਈਆਂ ਕਰਕੇ ਸਿੱਖ ਕੌਮ ਜਿਹੜੀ ਹੈ ਕਮਜ਼ੋਰ ਬਹੁਤ ਜ਼ਿਆਦਾ ਹੋ ਰਹੀ ਹੈ। ਔਰ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਮਸਲੇ ਆ, 1984 ਦੇ ਦੰਗਿਆਂ ਦੇ ਮਸਲੇ ਆ, ਸਿੱਖਾਂ ਦੇ ਫੇਕ ਐਨਕਾਊਂਟਰਾਂ ਦੇ ਮਸਲੇ ਆ, ਨਸਲਕੁਸ਼ੀ ਦੇ ਮਸਲੇ ਆ, ਪੰਜਾਬ ਦੇ ਮਸਲੇ, ਉਹ ਸਾਰੇ ਇੱਕ ਪਿੱਛੇ ਰਹਿ ਗਏ ਨੇ ਤੇ ਆਪਸੀ ਜਿਹੜੇ ਜਥੇਦਾਰਾਂ ਦੀ ਲੜਾਈ ਨੇ, ਆਪਸੀ ਪੰਥਕ ਲੀਡਰਾਂ ਦੀ ਲੜਾਈ ਨੇ ਸਿੱਖ ਕੌਮ ਦਾ ਘਾਣ ਕਰਤਾ। ਮੈਂ ਕਹੂੰਗਾ ਇਹ ਸ਼ਲਾਘਾਯੋਗ ਕਦਮ ਹੈ ਕਿ ਇੱਕ ਪਾਸੇ ਨੂੰ ਆਪਾਂ ਸ਼ੁਰੂਆਤ ਤਾਂ ਹੋਈ, ਤੁਰੇ ਤਾਂ ਸਹੀ ਇਕੱਠੇ, ਔਰ ਉਮੀਦ ਦਿਖ ਰਹੀ ਹੈ ਕਿ ਅੱਗੋਂ ਜਿਹੜਾ ਆਉਣ ਵਾਲਾ ਵਕਤ ਹੈ, ਜਿਹੜੀਆਂ ਹੋਰ ਵੀ ਨਾਰਾਜ਼ ਜਥੇਬੰਦੀਆਂ ਉਹਨਾਂ ਨੂੰ ਨਾਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਮੈਨੂੰ ਲੱਗਦਾ ਹਜੇ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਆ ਬਾਬਾ ਹਰਨਾਮ ਸਿੰਘ ਧੂਮਾ, ਉਹ ਹਜੇ ਇਸ ਸਮਾਗਮ 'ਚ ਨਹੀਂ ਆਏ, ਲੇਕਿਨ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਸਮਾਗਮ ਰੱਖਿਆ ਗਿਆ ਔਰ ਉਹਨਾਂ ਨੂੰ ਦਸਤਾਰ ਭੇਂਟ ਕੀਤੀ ਗਈ। ਲੇਕਿਨ ਆਉਣ ਵਾਲਾ ਜਿਹੜਾ ਵਕਤ ਹੈਗਾ ਉਹ ਹਜੇ ਹੋਰ ਚੁਣੌਤੀਆਂ ਭਰਿਆ ਰਹੇਗਾ, ਜਿੱਥੇ ਤੱਕ ਮੈਨੂੰ ਨਜ਼ਰ ਆ ਰਿਹਾ, ਕਿਉਂਕਿ ਹਜੇ ਪੰਥਕ ਤਾਣੀਆਂ ਉਲਝੀਆਂ ਬਹੁਤ ਹੋਈਆਂ, ਬਹੁਤ ਜ਼ਿਆਦਾ ਉਲਝੀਆਂ ਹੋਈਆਂ, ਕਿਉਂਕਿ ਜੋ ਮੈਨੂੰ ਲੱਗਦਾ 1996-97 ਤੋਂ ਬਾਅਦ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਰਾਜਨੀਤੀ ਦਾ ਸ਼ਿਕਾਰ ਹੋਣਾ ਪਿਆ, ਉਹ ਜਿਹੜੀ ਰਾਜਨੀਤੀ ਹੈ ਮੈਨੂੰ ਲੱਗਦਾ ਕਿ ਉਹ ਬੰਦ ਹੋਣੀ ਚਾਹੀਦੀ ਹੈ। ਇਹ ਵਕਤ ਆ ਗਿਆ ਜੇ ਆਪਾਂ ਸਾਰੇ ਇਕੱਠੇ ਹੋ ਰਹੇ ਹਾਂ, ਜੇ ਸਾਰੀਆਂ ਪੰਥਕ ਧਿਰਾਂ, ਸਾਰੇ ਪੰਜਾਬ ਦੇ ਵਿਖਬ ਦੇ ਜਿਹੜੇ ਸਿੱਖ ਕੌਮ ਦੇ ਲੋਕ ਨੇ, ਜਿਹੜੇ ਵਿਚਾਰਕ ਨੇ, ਉਹ ਜੇ ਇਕੱਠੇ ਹੋ ਰਹੇ ਨੇ ਤੇ ਇਹਦੇ ਉੱਤੇ ਹੁਣ ਇਹ ਵਕਤ ਵੀ ਹੈਗਾ ਇਸ ਚੀਜ਼ 'ਤੇ ਵਿਚਾਰ ਵਟਾਂਦਰਾ ਕਰਨ ਦਾ ਵੀ ਔਰ ਇਹਦਾ ਹੱਲ ਕੱਢਣ ਦਾ ਵੀ ਔਰ ਇਹਦੇ ਉੱਤੇ ਇੱਕ ਪੱਕਾ ਸਿਧਾਂਤ ਬਣਾਉਣ ਦਾ ਵੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਜਥੇਦਾਰ ਜਿਹੜੇ ਨੇ ਉਹਨਾਂ ਨੂੰ ਰਾਜਨੀਤਿਕ ਤੌਰ 'ਤੇ ਇਸਤੇਮਾਲ ਨਾ ਕੀਤਾ ਜਾਵੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਤਖਤਾਂ ਦੇ ਜਥੇਦਾਰ ਸਿੱਖ ਪੰਥ ਦੇ ਸਿਰਮੌਰ ਨੇ। ਇਹ ਉਸ ਕੌਮ ਦੇ ਸਿਰਮੌਰ ਨੇ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਧਰਤੀ ਨੂੰ ਜਿਹੜਾ ਪਾਵਨ ਰੱਖਿਆ ਹੋਇਆ। ਜੇ ਤੁਸੀਂ ਇੱਕ ਗੱਲ ਨੂੰ ਸਮਝੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਦੋਂ ਤੁਸੀਂ ਅੱਗੋਂ ਜਾ ਕੇ ਨਤਮਸਤਕ ਹੁੰਦੇ ਹੋ ਤੇ ਇੱਕ ਵਾਰੀ ਕਦੀ ਮਹਿਸੂਸ ਕਰੋ, ਮੈਂ ਆਮ ਲੋਕਾਂ ਨੂੰ ਵੀ ਕਹੂੰਗਾ ਮਹਿਸੂਸ ਕਰੋ ਕਿ ਤੁਹਾਡੇ ਅੰਦਰ ਊਰਜਾ ਤੇ ਸ਼ਕਤੀ ਕਿੰਨੀ ਪੈਦਾ ਹੁੰਦੀ ਹੈ।
ਤੁਹਾਡਾ ਜਿਹੜਾ ਵਿਚਲਿਤ ਮਨ ਆ ਉਹ ਵੀ ਸ਼ਾਂਤ ਹੁੰਦਾ। ਕਦੀ ਵੀ ਮਨ ਦੇ ਵਿੱਚ ਤੁਹਾਡੇ ਤਣਾਅ ਹੋਵੇ, ਅੰਦਰ ਘਬਰਾਹਟ ਹੋਵੇ, ਤੁਸੀਂ ਆਪਣੇ ਫੈਸਲੇ ਨਾ ਲੈ ਪਾਉਂਦੇ ਹੋਵੋ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਨਤਮਸਤਕ ਹੋਵੋ, ਤੁਹਾਡੇ ਅੰਦਰ ਇੱਕ ਦ੍ਰਿੜ ਸ਼ਕਤੀ ਪੈਦਾ ਹੁੰਦੀ ਹੈ। ਅਧਿਆਤਮਿਕ ਅਤੇ ਸਿਧਾਂਤਿਕ ਸੋਚ ਜਿਹੜੀ ਆ ਮਜ਼ਬੂਤ ਮਿਲਦੀ ਹੈ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ ਕਿ ਇੱਥੇ ਬੜੇ ਕੜੇ ਫੈਸਲੇ ਲਿੱਤੇ ਗਏ ਆ ਔਰ ਤੁਹਾਨੂੰ ਅੰਦਰ ਇੰਨੀ ਮਜ਼ਬੂਤੀ ਮਿਲਦੀ ਹੈ। ਮੈਂ ਵੀ ਕਈ ਵਾਰ ਉਲਝਣ 'ਚ ਹੁੰਦਾ ਜਿੱਥੇ ਮੈਨੂੰ ਲੱਗਦਾ ਕਿ ਮੈਂ ਫੈਸਲਾ ਨਹੀਂ ਲੈ ਪਾ ਰਿਹਾ, ਜਦੋਂ ਨਤਮਸਤਕ ਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਤੇ ਅੰਦਰ ਇੱਕ ਫੈਸਲਾ ਲੈਣ ਦੀ ਪਾਵਰ ਜਿਹੜੀ ਆ ਉਹ ਅੰਦਰ ਪੈਦਾ ਹੋ ਜਾਂਦੀ, ਸ਼ਕਤੀ ਪੈਦਾ ਹੋ ਜਾਂਦੀ ਆ। ਸੋ ਮੈਨੂੰ ਲੱਗਦਾ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਸਾਰੀ ਸ੍ਰਿਸ਼ਟੀ ਦਾ ਹੀ ਸਿਰਮੌਰ ਕਹਿ ਦਿੰਦੇ ਆਪਾਂ, ਇਕੱਲੇ ਸਿੱਖ ਪੰਥ ਦਾ ਨਹੀਂ, ਸਾਰੀ ਸ੍ਰਿਸ਼ਟੀ ਦਾ ਸਿਰਮੌਰ ਹੈ, ਅਤੇ ਉੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਹੁਣ ਇਹ ਵਕਤ ਹੈਗਾ ਕਿ ਬਹੁਤ ਨੁਕਸਾਨ ਕਰਾ ਲਿਆ 1996 ਤੋਂ ਲੈ ਕੇ 2025 ਤੱਕ। ਜੇ ਇਹ ਸ਼ੁਰੂਆਤ ਹੋਈ ਹੈ ਤੇ ਇਹ ਅੰਤਮ ਦੌਰ ਤੱਕ ਰਹਿਣੀ ਚਾਹੀਦੀ ਹੈ। ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਇਕੱਠੇ ਹੋਣਾ ਚਾਹੀਦਾ ਔਰ ਸਾਰੇ ਪੰਥਕ ਮਸਲੇ ਜਿਹੜੇ ਆ ਹੁਣ ਉਹਨਾਂ ਦੇ ਹੱਲ ਵੱਲ ਤੁਰਨਾ ਚਾਹੀਦਾ। ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹਨਾਂ ਨੂੰ ਪ੍ਰਵਾਨਗੀ ਮਿਲੀ ਹੈ ਤੇ ਮੈਨੂੰ ਲੱਗਦਾ ਅੱਗੋਂ ਜਿਹੜਾ ਸ੍ਰੀ ਗੁਰੂ ਤੇਗ ਸਾਹਿਬ ਬਹਾਦਰ ਸਾਹਿਬ ਦਾ ਆਪਾਂ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਸ਼ਹੀਦੀ ਸਮਾਰੋਹ ਮਨਾ ਰਹੇ ਹਾਂ, ਇਹ ਵੀ ਸਿੱਖ ਪੰਥ ਇਕੱਠਾ ਹੋ ਕੇ ਮਨਾਵੇ, ਸਰਕਾਰ ਅਲੱਗ ਨਾ ਮਨਾਵੇ, SGPC ਅਲੱਗ ਨਾ ਮਨਾਵੇ, ਦਮਦਮੀ ਟਕਸਾਲ ਅਲੱਗ ਨਾ ਮਨਾਵੇ, ਬਾਕੀ ਰਾਜਨੀਤਿਕ ਧਿਰਾਂ, ਗਿਆਨੀ ਹਰਪ੍ਰੀਤ ਸਿੰਘ ਦੀ ਧਿਰ ਹੈ, ਸੁਖਬੀਰ ਸਿੰਘ ਬਾਦਲ ਦਾ ਚਲੋ SGPC ਦੇ ਨਾਲ ਮਨਾਉਣਗੇ, ਪੰਜਾਬ ਸਰਕਾਰ ਵੀ ਮਨਾ ਰਹੀ ਹੈ, ਇਹ ਸਾਰੀਆਂ ਇਕੱਠੀਆਂ ਹੋ ਕੇ ਮਨਾਉਣ। ਮੇਰੀ ਤਾਂ ਆਪਣੀ ਇੱਕ ਦਿਲੀ ਖੁਆਇਸ਼ ਹੈ, ਫਿਰ ਹੀ ਅੱਗੇ ਜਿਹੜਾ ਆਪਾਂ ਚੜ੍ਹਦੀ ਕਲਾ 'ਚ ਰਵਾਂਗੇ।
ਡਾਕਟਰ ਸਾਹਿਬ, ਪਰ ਜਦੋਂ ਪਹਿਲਾਂ ਜਥੇਦਾਰੀ ਥਾਪੀ ਗਈ ਜਾਂ ਜਦੋਂ ਪਹਿਲਾਂ ਪਗੜੀ ਸਜਾਈ ਗਈ, ਫਿਰ ਹੁਣ ਇਹ ਮੰਨ ਲਈਏ ਕਿ ਉਹ ਗੈਰ ਵਾਜਬ ਸੀ, ਉਹਦੀ ਕੋਈ ਐਗਜ਼ਿਸਟੈਂਸ ਨਹੀਂ ਸੀ, ਜਾਂ ਇਹ ਮੰਨ ਲਈਏ ਕਿ ਹੁਣ SGPC ਨੇ ਵੀ ਇਹ ਮੰਨ ਲਿਆ ਕਿ ਉਦੋਂ ਜਿਹੜੀ ਜਥੇਦਾਰੀ ਦਿੱਤੀ ਸੀ ਉਹਦਾ ਕੋਈ ਮੂਲ ਨਹੀਂ ਰਹਿ ਜਾਂਦਾ, ਕੋਈ ਮਤਲਬ ਨਹੀਂ ਰਹਿ ਜਾਂਦਾ?
ਦੇਖੋ ਸਾਹਿਬ ਸਿੰਘ ਜੀ, ਉਹ ਉਦੋਂ ਦੇ ਹਾਲਾਤ ਬੜੇ ਹੋਰ ਸੀਗੇ ਅਤੇ ਮੈਂ ਵੀ ਇਹ ਚਾਹੁੰਦਾ ਸੀਗਾ ਕਿ ਹਾਲਾਤ ਨਾ ਵਿਗੜਨ, ਸਿੱਖ ਕੌਮ ਆਪਸ ਦੇ ਵਿੱਚ ਨਾ ਟਕਰਾਵੇ। ਇਹ ਸਾਰੇ ਬੰਦੇ ਜਿੰਨੇ ਲੋਕ ਨੇ ਉਹਨਾਂ ਦੀਆਂ ਨਿਗਾਹਾਂ ਇਸ 'ਤੇ ਬੀਤੀ ਲੱਗੀਆਂ ਹੋਈਆਂ ਸਨ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦੀ ਜਿਹੜੀ ਤਾਜਪੋਸ਼ੀ ਹੋ ਰਹੀ ਹੈ, ਬਤੌਰ ਜਥੇਦਾਰ ਉਹਨਾਂ ਨੂੰ ਗੱਦੀ ਦਿੱਤੀ ਜਾ ਰਹੀ ਹੈ, ਉਹਦਾ ਵਿਰੋਧ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਸੀ ਬਈ ਸਿੱਖ ਕੌਮ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਆਪਸ 'ਚ ਟਕਰਾਈ। ਤਖਤ ਜਿੱਥੇ ਸ੍ਰੀ ਗੁਰੂ ਗੋਬਿੰਦ ਸਾਹਿਬ ਦਾ ਦਿੱਤੀ ਹੋਈ ਦਾਤ ਹੈ, ਉੱਥੇ ਸਿੱਖ ਕੌਮ ਨੇ ਦੂਜੇ ਮੁਗਲਾਂ ਨਾਲ ਟਕਰਾਉਣ ਦੀ ਬਜਾਏ, ਹਕੂਮਤਾਂ ਨਾਲ ਟਕਰਾਉਣ ਦੀ ਬਜਾਏ ਆਪਸ 'ਚ ਟੱਕਰ ਲਿੱਤੀ। ਉਹ ਇਤਿਹਾਸ ਲਿਖਿਆ ਜਾਣਾ ਸੀ। ਮੈਂ ਇਹ ਕਹਿੰਦਾ ਕਿ ਉਹ ਦੌਰ ਦੇ ਵੇਲੇ ਜਿਹੜਾ ਉਹਨਾਂ ਨੇ ਰਾਤੋਂ ਰਾਤ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰੀ ਦਿੱਤੀ, ਉਹ ਇੱਕ ਟਕਰਾਅ ਨੂੰ ਟਾਲਿਆ ਸੀਗਾ। ਗਲਤ ਸੀਗਾ, ਮਰਿਆਦਾ ਭੰਗ ਹੋਈਆਂ, ਗੈਰ ਵਾਜਬ ਵੀ ਤੁਸੀਂ ਆਪਣੇ ਅਲਫਾਜ਼ 'ਚ ਉਹਨੂੰ ਕਹਿ ਸਕਦੇ ਹੋ, ਗੈਰ ਵਾਜਬ ਵੀ ਹੈ, ਕਿਉਂਕਿ ਉਸ ਤੋਂ ਬਾਅਦ ਜਿਹੜੇ ਲਿੱਤੇ ਗਏ ਫੈਸਲੇ ਆ, ਹੁਣ ਤਾਂ ਇਹ ਵੀ ਫਿਰ ਵਿਚਾਰਨਾ ਪਵੇਗਾ ਕਿ ਉਸ ਦੌਰ ਤੋਂ ਲੈ ਕੇ ਹੁਣ ਤੱਕ ਜਿਹੜੇ ਫੈਸਲੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਲਿੱਤੇ ਨੇ, ਕਿ ਉਹ ਗੈਰ ਵਾਜਬ ਨੇ, ਕਿ ਉਹ ਫੈਸਲੇ ਜਿਹੜੇ ਲੈਣ ਦਾ ਉਹਨਾਂ ਨੂੰ ਅਧਿਕਾਰ ਹੈਗਾ ਸੀ, ਜੋ ਫੈਸਲੇ ਲਿੱਤੇ ਨੇ ਕਿ ਉਹ ਪ੍ਰਮਾਣਿਤ ਹੋਣੇ ਚਾਹੀਦੇ ਆ। ਇਹ ਸਾਰੀ ਸਿੱਖ ਕੌਮ ਨੂੰ ਬੈਠ ਕੇ, ਵਿਚਾਰਕਾਂ ਨੂੰ ਬੈਠ ਕੇ ਇਹਦੇ ਉੱਤੇ ਵੀ ਵਿਚਾਰ ਵਟਾਂਦਰਾ ਕਰਨਾ ਚਾਹੀਦਾ, ਕਿਉਂਕਿ ਆਉਣ ਵਾਲਾ ਇਹ ਇਤਿਹਾਸ ਪੜ੍ਹਿਆ ਜਾਣਾ, ਇਹ ਇਤਿਹਾਸ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ ਕਿ ਇਹ ਕਦੀ ਭੁੱਲਿਆ ਨਹੀਂ ਜਾਣਾ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਅੱਧੀ ਰਾਤ ਨੂੰ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਜਥੇਦਾਰ ਲਗਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਫੈਸਲੇ ਲਿੱਤੇ ਹੁਣ ਪ੍ਰਮਾਣਿਤ ਹੋਣ ਤੱਕ, ਕੀ ਉਹ ਵਾਜਬ ਫੈਸਲੇ ਸੀ, ਕੀ ਉਹ ਪ੍ਰਮਾਣਿਤ ਫੈਸਲੇ ਸੀ ਸਿੱਖ ਕੌਮ ਦੇ ਲਈ? ਇਸ ਕਰਕੇ ਇਹਦੇ ਉੱਤੇ ਬਹੁਤ ਲੰਬਾ ਚੌੜਾ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਤੇ ਇਹਦਾ ਇੱਕ ਸਾਰ ਕੱਢਿਆ ਜਾਣਾ ਚਾਹੀਦਾ ਕਿ ਉਹ ਫੈਸਲਿਆਂ ਦਾ ਕੀ ਕੀਤਾ ਜਾਣਾ ਚਾਹੀਦਾ। ਦੂਜੀ ਜਿਹੜੀ ਗੱਲ ਹੈ ਕਿ ਉਦੋਂ ਟਕਰਾਅ ਟਾਲਿਆ ਗਿਆ ਸਾਹਿਬ ਸਿੰਘ ਜੀ, ਕਿਉਂਕਿ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੀ ਗੱਲ ਸਿੱਧੀ ਜਿਹੀ ਹੈਗੀ ਹੈ ਕਿ 1996 ਤੋਂ ਬਾਅਦ ਜਦੋਂ ਗੁਰਚਰਨ ਸਿੰਘ ਟੌਹੜਾ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ 'ਚ ਆਪਣੇ ਸਿਆਸੀ ਜਿਹੜੇ ਰਸਤੇ ਅਲੱਗ ਹੋਏ, ਮੈਂ ਉਸ ਤੋਂ ਬਾਅਦ ਦੇਖਾਂ ਤੇ ਸਿੱਖ ਕੌਮ ਕਮਜ਼ੋਰ ਬਹੁਤ ਹੋਈ ਹੈ, ਬਹੁਤ ਜ਼ਿਆਦਾ ਕਮਜ਼ੋਰ ਹੋਈ ਹੈ। ਕਿਉਂਕਿ ਪਹਿਲੀ ਵਾਰ ਉਦੋਂ ਹੋਇਆ ਕਿ ਜਥੇਦਾਰ ਨੂੰ ਸਿਆਸੀ ਤੌਰ 'ਤੇ ਇਸਤੇਮਾਲ ਕੀਤਾ ਗਿਆ ਤੇ ਉਹਨਾਂ ਨੂੰ ਭਾਈ ਰਣਜੀਤ ਸਿੰਘ ਜਿਹੜੇ ਸੀ ਉਹਨਾਂ ਨੂੰ ਜਥੇਦਾਰੀ ਤੋਂ ਲਾਹਿਆ ਗਿਆ। ਬਾਅਦ ਦੇ ਵਿੱਚ ਜਥੇਦਾਰ ਪੂਰਨ ਸਿੰਘ ਨੂੰ ਵੀ ਲਾਹਿਆ ਗਿਆ। ਉਸ ਤੋਂ ਬਾਅਦ ਵੀ ਜਿਹੜੀਆਂ ਹੋਰ ਘਟਨਾਵਾਂ ਹੋਈਆਂ ਜਿਹਦੇ 'ਚ ਬਾਕੀ ਜਥੇਦਾਰ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਇਹ ਜਥੇਦਾਰ ਹੌਲੀ ਹੌਲੀ ਜਿਹੜੇ ਆ ਕਿਵੇਂ ਸਿਆਸੀ ਮੰਤਵ ਲਈ ਲਾਹੇ ਗਏ ਉਹ ਸਾਰਿਆਂ ਨੂੰ ਪਤਾ ਹੈਗਾ, ਉਹਦੇ 'ਚ ਮੈਨੂੰ ਦੱਸਣ ਦੀ ਲੋੜ ਨਹੀਂ। ਕਿਵੇਂ ਸੌਦਾ ਸਾਧ ਨੂੰ ਮਾਫ ਕਰਾਇਆ ਗਿਆ, ਕਿਵੇਂ ਗਿਆਨੀ ਗੁਰਮੁਖ ਸਿੰਘ ਨੇ ਸਾਰਾ ਖੁਲਾਸਾ ਕੀਤਾ ਕਿ ਸੌਦਾ ਸਾਧ ਨੂੰ ਮਾਫ ਕੀਤਾ ਗਿਆ, ਗਿਆਨੀ ਗੁਰਬਚਨ ਸਿੰਘ ਨੇ ਜਿਵੇਂ ਸੌਦਾ ਸਾਧ ਨੂੰ ਮਾਫ ਕਰਤਾ, ਫਿਰ ਵਾਪਸ ਲੈ ਲਿਆ ਹੁਕਮਨਾਮਾ, ਫਿਰ ਬਾਅਦ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਆ ਗਿਆ, ਗਿਆਨੀ ਰਘਬੀਰ ਸਿੰਘ ਹੋਰਾਂ ਦਾ ਮਸਲਾ ਆ ਗਿਆ। ਸੋ ਮੈਂ ਇਹ ਜਿਹੜੀ ਗੱਲ ਕਰਨਾ ਚਾਹੁੰਦਾ ਕਿ ਇਹ ਜਿਹੜੀਆਂ ਹੁਣ ਪਰੰਪਰਾਵਾਂ ਵਾ, ਇਹਦੇ ਉੱਤੇ ਇੱਕ ਸਖਤ ਤੌਰ ਦੇ ਉੱਤੇ ਫੈਸਲੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੂੰ ਸਾਰਿਆਂ ਨੂੰ ਬੈਠ ਕੇ ਲੈਣੇ ਚਾਹੀਦੇ ਵੀ ਅੱਗੋਂ ਜਿਹੜੇ ਤਖਤਾਂ ਦੇ ਜਥੇਦਾਰ ਹੈਗੇ ਆ ਉਹਨਾਂ ਨੂੰ ਲਾਉਣ ਦਾ ਤੇ ਬਦਲਣ ਦਾ ਕੀ ਰੂਪਰੇਖਾ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਕਮਜ਼ੋਰ ਹੁੰਦੀ ਹੈ ਸਿੱਖ ਕੌਮ। ਕਮਜ਼ੋਰ ਕਿਵੇਂ ਹੁੰਦੀ ਹੈ? ਤੁਸੀਂ ਦੇਖੋ 1996 ਤੋਂ ਬਾਅਦ ਦੇ ਜਿਹੜੇ ਮਸਲੇ ਨੇ ਉਹ ਉੱਥੇ ਦੇ ਉੱਥੇ ਖੜ੍ਹੇ ਆ, ਇੱਕ ਵੀ ਮਸਲਾ ਹੱਲ ਨਹੀਂ ਹੋਇਆ। ਨਾ ਪੰਜਾਬ ਦੇ ਪਾਣੀ ਦਾ ਮਸਲਾ ਹੱਲ ਹੋਇਆ। ਸੰਤ ਜਰਨੈਲ ਸਿੰਘ ਦੀ ਜਿਹੜੀ ਆ ਉਹ ਤੋਂ ਜਿਹੜਾ ਖਾੜਕੂਵਾਦ ਦੇ ਦੌਰ ਤੋਂ ਬਾਅਦ ਜਿਹੜੇ ਉਹਨਾਂ ਨੇ ਧਰਮ ਯੁੱਧ ਮੋਰਚਾ 'ਚ ਜਿੰਨੇ ਮਸਲੇ ਰੱਖੇ ਸੀ ਅੱਜ ਉੱਥੇ ਹੀ ਖੜ੍ਹੇ ਆ। ਯਾਨੀ 1980 ਤੋਂ ਲੈ ਕੇ 2025 ਤੱਕ 45 ਸਾਲਾਂ ਬਾਅਦ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ 1980 'ਚ ਖੜ੍ਹੇ ਸੀ। ਨਾ ਪੰਜਾਬ ਕੋਲ ਆਪਣੀ ਰਾਜਧਾਨੀ ਆ, ਨਾ ਪੰਜਾਬ ਦੇ ਕੋਲ ਆਪਣਾ ਪਾਣੀ ਆ। ਪਾਣੀ ਅਸੀਂ ਉਹ SYL ਹਜੇ ਵੀ ਪਾਣੀ ਦੀ ਜੰਗ ਲੜਦੇ ਪਏ ਹਾਂ। ਅਤੇ ਅਸੀਂ ਹਜੇ ਪੰਜਾਬ ਦੇ ਵਿੱਚ ਸਿੱਖੀ ਨੂੰ ਬਚਾਉਣ ਦੇ ਲਈ, ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਕਿੰਨੀਆਂ ਤਾਕਤਾਂ ਲਾ ਰਹੇ ਹਾਂ, ਕਿੰਨੀਆਂ ਬਾਹਰਲੀਆਂ ਤਾਕਤਾਂ ਆ ਕੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਚੇਂਜ ਕਰ ਰਹੀਆਂ। ਇਹੀ ਚੀਜ਼ਾਂ ਦੀ ਸੰਤ ਜਰਨੈਲ ਸਿੰਘ ਹੋਰਾਂ ਦੀ, ਭਿੰਡਰਾਂ ਵਾਲਿਆਂ ਦੀ, ਸੰਤਾਂ ਦੀ ਇਹੀ ਤਾਂ ਜੰਗ ਸੀਗੀ ਕਿ ਪੰਜਾਬ ਨੂੰ ਪੰਜਾਬ ਰਹਿਣ ਦਿਓ, ਇਹਦੀ ਖੁਦ ਮੁਖਤਿਆਰੀ ਰਹਿਣ ਦਿਓ। ਹੋਰ ਉਹਨਾਂ ਦੀਆਂ ਤਾਂ ਕੋਈ ਗੈਰ ਵਾਜਬ ਮੰਗਾਂ ਸੀਗੀਆਂ ਹੀ ਨਹੀਂ, ਇਹੀ ਮੰਗਾਂ ਸੀਗੀਆਂ। ਧਰਮ ਯੁੱਧ ਮੋਰਚਾ ਵੀ ਇਸੇ ਕਰਕੇ ਲੱਗਿਆ, ਕਪੂਰੀ ਮੋਰਚਾ ਵੀ ਇਸੇ ਕਰਕੇ ਲੱਗਿਆ। ਜੇ ਫਿਰ ਤੁਸੀਂ ਦੇਖੋ ਜਿਹੜੇ ਉਦੋਂ ਦੇ ਮਸਲੇ ਸੀਗੇ, ਕਿ ਪੰਜਾਬੀ ਜਿਹੜੇ ਸਾਡੇ ਭਾਸ਼ਾ ਦੇ ਖੇਤਰ ਨੇ, ਉਹ ਸਾਨੂੰ ਵਾਪਸ ਦਿੱਤੇ ਜਾਣ। ਉਹ ਅੱਜ ਵੀ ਅਸੀਂ ਜੰਗ ਲੜ ਰਹੇ ਹਾਂ। ਮੈਨੂੰ ਤਾਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵਿੱਚ ਨਵਾਂ ਜੁੜ ਗਿਆ ਉਸ ਤੋਂ ਬਾਅਦ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਤੋਂ ਬਾਅਦ। ਮੈਨੂੰ ਇਹ ਦੱਸੋ, ਅਸੀਂ ਉਹ ਜਿਹੜੇ 1980 ਵਾਲੇ ਮਸਲੇ ਆ, ਅੱਜ 2025 'ਚ ਵੀ ਉੱਥੇ ਹੀ ਖੜ੍ਹੇ ਆ। ਨਾਲ ਹੋਰ ਮਸਲੇ ਸਗੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਜੁੜ ਗਿਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਜੁੜ ਗਿਆ, 1984 ਦੇ ਦੰਗਿਆਂ ਦਾ ਜੁੜ ਗਿਆ, ਜਿਨ੍ਹਾਂ ਦੇ ਸਿੱਖ ਉਸ ਤੋਂ ਬਾਅਦ ਜਿਹੜੇ ਸਿੱਖਾਂ ਦੇ ਫੇਕ ਐਨਕਾਊਂਟਰ ਹੋਏ ਪੰਜਾਬ 'ਚ, ਹੁਣ CBI ਸਜ਼ਾਵਾਂ ਕਰ ਰਹੀ ਹੈ 40-40 ਸਾਲ ਬਾਅਦ, 35-35 ਸਾਲ ਬਾਅਦ, ਉਹ ਮਸਲੇ ਜੁੜ ਗਏ। ਅਤੇ ਆਪਾਂ ਪੰਜਾਬ ਦੇ ਮਸਲੇ ਇਹ ਲੰਬੇ ਟਾਈਮ ਦੇ ਉੱਤੋਂ ਇਸ ਕਰਕੇ ਅੱਜ ਖੜ੍ਹੇ ਨੇ ਕਿਉਂਕਿ ਸਿਆਸਤ ਦੇ ਧਰਮ ਜਿਹੜਾ, ਧਰਮ ਦੇ ਉੱਤੇ ਸਿਆਸਤ ਹਾਵੀ ਹੋਈ ਹੈ, ਧਰਮ ਕਮਜ਼ੋਰ ਕੀਤਾ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਿਆਸਤ ਭਾਰੂ ਰਹੀ ਹੈ। ਉਹਨਾਂ ਨੇ ਆਪਣੀ ਮਰਜ਼ੀ ਨਾਲ ਸਿਆਸੀ ਜਿਹੜੀਆਂ ਚਾਲਾਂ ਚੱਲੀਆਂ, ਉਹਦੇ ਨਾਲ ਜਿਹੜੀਆਂ ਸਾਡੀਆਂ ਮੰਗਾਂ ਸੀ ਪੰਜਾਬ ਦੀਆਂ ਔਰ ਸਿੱਖ ਕੌਮ ਦੀਆਂ ਮੰਗਾਂ ਸੀ, ਉਹ ਉੱਥੇ ਦੀਆਂ ਉੱਥੇ ਰਹਿ ਗਈਆਂ। ਸੋ ਮੈਨੂੰ ਉਮੀਦ ਹੈ ਜੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ ਕਦਮ ਚੁੱਕਿਆ, ਇਹ ਸ਼ਲਾਘਾਯੋਗ ਕਦਮ ਹੈ। ਹੁਣ ਜੇ ਆਪਾਂ ਸ਼ੁਰੂਆਤ ਕੀਤੀ ਹੈ ਏਕਤਾ ਦੀ, ਇਹ ਸਾਰੀਆਂ ਚੀਜ਼ਾਂ ਦੀ, ਤੇ ਏਕਤਾ ਹੁਣ ਆਖਰਲੇ ਦੌਰ ਤੱਕ ਜਾਣੀਆਂ ਚਾਹੀਦੀਆਂ। ਸਾਰੀਆਂ ਸਿੱਖ ਜਿੰਨੀਆਂ ਹੈਗੀਆਂ ਸੰਸਥਾਵਾਂ, ਜਿੰਨੀਆਂ ਰਾਜਨੀਤਿਕ ਸਿੱਖ ਪੰਥਕ ਪਾਰਟੀਆਂ, ਇੱਕ ਪਲੇਟਫਾਰਮ 'ਤੇ ਆਉਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਇਹਦੇ ਨਾਲ ਨਾਲ ਬਲਬੀਰ ਸਿੰਘ 96 ਕਰੋੜੀ ਹੁਣਾਂ ਦਾ ਨਾਮ ਖਾਸਾ ਉੱਭਰਦਾ ਪਿਆ। ਹੁਣ ਤਾਂ ਇਹ ਕਿਹਾ ਜਾਣ ਲੱਗ ਗਿਆ ਕਿ ਪਹਿਲਾਂ ਉਹ ਨਹੀਂ ਸੀ ਨਾਲ ਖੜ੍ਹੇ ਤੇ ਹੁਣ ਘੱਟੋ ਘੱਟ ਉਹ ਤਾਂ ਨਾਲ ਖੜ੍ਹੇ ਆ। ਇਹ ਅਚਾਨਕ ਹੋਇਆ ਕੀ ਹੈ? ਮਤਲਬ ਜੇ ਪਹਿਲਾਂ ਵਿਰੋਧਾਭਾਸ ਸੀਗਾ ਤੇ ਹੁਣ ਅਚਾਨਕ ਕਿਵੇਂ ਉਹ ਹੱਕ ਦੇ ਵਿੱਚ ਆਣਗੇ?
ਦੇਖੋ, ਇੱਦਾਂ ਨਾ ਜੀ, ਮੈਂ ਤੁਹਾਨੂੰ ਦੱਸਿਆ ਜਥੇਦਾਰ ਹਰਜਿੰਦਰ ਸਿੰਘ ਧਾਮੀ ਬਹੁਤ ਸੁਲਝੇ ਹੋਏ, ਬਹੁਤ ਠੰਡੇ ਨੇ। ਉਹਨਾਂ ਨੇ ਬੜੇ ਤਰੀਕੇ ਨਾਲ ਜਦੋਂ ਦੁਬਾਰਾ SGPC ਵਿਚਕਾਰ ਚਲੇ ਗਏ ਸੀ ਛੱਡ ਕੇ, ਜਦੋਂ ਉਹਨਾਂ ਨੇ SGPC ਦੀ ਦੁਬਾਰਾ ਕਮਾਨ ਸੰਭਾਲੀ, ਉਹਨਾਂ ਨੇ ਬੜੇ ਤਰੀਕੇ ਨਾਲ ਸਾਰੀਆਂ ਜਿੰਨੇ ਆਪਣੇ ਤੋਂ ਨਾਰਾਜ਼ ਸੀਗੇ, ਸਿੱਖ ਕੌਮ ਜਿਹੜੀ ਆ ਨਾਰਾਜ਼ ਸੀਗੀਆਂ, ਨਿਹੰਗ ਸਿੰਘ ਜਥੇਬੰਦੀਆਂ ਨਾਰਾਜ਼ ਸੀ, ਉਹਨਾਂ ਨੂੰ ਨਾਲ ਮਨਾਉਣ ਲਈ ਉਹਨਾਂ ਨੇ ਬੜੇ ਉਪਰਾਲੇ ਕੀਤੇ ਆ। ਬੜਾ ਉਹਨਾਂ ਨੇ ਲੰਬੇ ਦੌਰ ਦੇ ਵਿੱਚ ਉਹਨਾਂ ਨੇ ਉਹਨਾਂ ਨਾਲ ਬੈਠਕਾਂ ਕਰਕੇ ਉਹਨਾਂ ਦੇ ਗੁੱਸੇ ਗਿਲੇ ਦੂਰ ਕੀਤੇ ਆ ਔਰ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੂੰ ਮਨਾਇਆ। ਔਰ ਕੁਛ ਨਾ ਕੁਛ ਉਹਨਾਂ ਨੇ ਅੰਦਰ ਆਪਣੇ ਇਸ ਚੀਜ਼ਾਂ ਦੇ ਵਾਅਦੇ ਵੀ ਕੀਤੇ ਹੋਣਗੇ ਕਿ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਹੋਣਗੀਆਂ ਜਿਹਦੇ ਨਾਲ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜਿਹੜੀ ਠੇਸ ਲੱਗੇ ਜਾਂ ਘਾਣ ਹੋਵੇ, ਇੱਦਾਂ ਦੇ ਫੈਸਲੇ ਨਹੀਂ ਲਿੱਤੇ ਅੱਜ ਤੋਂ ਬਾਅਦ ਜਾਣਗੇ। ਕੁਛ ਨਾ ਕੁਛ ਉਹਨਾਂ ਨੇ ਵੀ ਆਪਣੇ ਵੱਲੋਂ ਕਮਿਟਮੈਂਟ ਕੀਤੀਆਂ ਹੋਣਗੀਆਂ। ਹੁਣ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਬਈ ਇਹਦੇ ਵਿੱਚ ਆਪਸ 'ਚ ਕੀ ਇੱਦਾਂ ਦੀ ਗੱਲ ਹੋਈ ਆ ਬਈ ਉਦੋਂ ਉਹਨਾਂ ਦੀ ਜਿਹੜੀ ਆ ਬਾਬਾ ਬਲਵੀਰ ਸਿੰਘ 96 ਕਰੋੜੀ, ਕਿਉਂਕਿ ਬਹੁਤ ਸਮਝਦਾਰ ਸੁਲਝੇ ਹੋਏ ਜਿਹੜੇ ਆ ਨਿਹੰਗ ਸਿੰਘ ਜਥੇਬੰਦੀ ਦੇ ਪ੍ਰਮੁੱਖ ਨੇ, ਉਹਨਾਂ ਨਾਲ ਕੀ ਹੁਣ ਗੱਲਬਾਤ ਹੋਈ ਹੈ, ਧਾਮੀ ਸਾਹਿਬ ਨੇ ਉਹਨਾਂ ਨੂੰ ਕਿਵੇਂ ਮਨਾਇਆ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਹੌਲੀ ਹੌਲੀ ਗੱਲਾਂ ਬਾਹਰ ਆ ਜਾਣਗੀਆਂ। ਲੇਕਿਨ ਇਹਦੀ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਸ਼ੁਰੂਆਤ ਤਾਂ ਹੋਈ ਹੈ ਜਿਹੜਾ, ਲੇਕਿਨ ਹਜੇ ਦੇਖੋ ਤੁਸੀਂ ਕਿੰਨੇ ਮਹੀਨੇ ਹੋ ਗਏ ਆ, ਹਜੇ ਇਸੇ ਵਿਵਾਦ 'ਚ ਹੀ ਲੱਗੇ ਹੋਏ ਸੀ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ, ਮਾਨਯੋਗ ਜਥੇਦਾਰ ਨੇ, ਉਹਨਾਂ ਨੂੰ ਹਜੇ ਪ੍ਰਮਾਣਿਤ ਨਹੀਂ ਕੀਤਾ ਜਾ ਰਿਹਾ ਸੀ। ਇਸ ਵਿੱਚ ਕਿੰਨਾ ਵਕਤ ਖਰਾਬ ਹੋ ਗਿਆ ਤੇ ਜਿਹੜੇ ਆਪਣੇ ਮਸਲੇ ਜਿਹੜੇ ਮੈਂ ਤੁਹਾਨੂੰ ਗਿਣਾਏ ਆ, ਇਹ ਲੰਬੀ ਲਿਸਟ ਹੈ, ਇਹਨਾਂ 'ਚੋਂ ਇੱਕ ਵੀ ਮਸਲੇ 'ਤੇ ਵਿਚਾਰ ਨਹੀਂ ਕੀਤਾ ਗਿਆ। ਸੋ ਮੈਨੂੰ ਲੱਗਦਾ ਕਿ ਜੇ ਆਪਾਂ ਹੁਣ ਤੁਰੀ ਆ ਗੱਲ ਤੇ ਫਿਰ ਇਹ ਸਾਰੇ ਪਾਸੇ ਤੁਰ ਕੇ ਇੱਕ ਅਕਾਲ ਤਖਤ ਸਾਹਿਬ ਦੇ ਥੱਲੇ ਸਾਰੀਆਂ ਸਿੱਖ ਸੰਸਥਾਵਾਂ ਨੂੰ, ਸੰਪਰਦਾਵਾਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਪੰਜਾਬ ਦੇ ਹੱਕਾਂ ਲਈ ਆਵਾਜ਼ ਚੁੱਕਣੀ ਚਾਹੀਦੀ ਹੈ।
ਹਰਨਾਮ ਸਿੰਘ ਖਾਲਸਾ ਉਹ ਨੇ ਜਿਨ੍ਹਾਂ ਨੇ ਇੱਕ ਵੱਡਾ ਵਿਰੋਧ ਖੜ੍ਹਾ ਕੀਤਾ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸੇ ਚੀਜ਼ ਦੇ ਖਿਲਾਫ, ਔਰ ਅੱਜ ਉਹ ਗੈਰ ਹਾਜ਼ਰ ਨੇ। ਇਹ ਪ੍ਰਤੀਤ ਹੁੰਦਾ ਕਿ ਉਹ ਅਜੇ ਵੀ ਸੈਟੀਸਫਾਈਡ ਨਹੀਂ ਹੈਗੇ, ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ ਕਿ ਉਹ ਉਸ ਟਕਸਾਲ ਦੇ ਪ੍ਰਮੁੱਖ ਨੇ ਜਿਸ ਟਕਸਾਲ ਦਾ ਇਤਿਹਾਸ ਸ਼ਾਨਾਮਤੀ ਹੈ, ਉਸ ਇਤਿਹਾਸ ਉਹਦੀ ਟਕਸਾਲ ਦਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕੁਰਬਾਨੀਆਂ ਦਾ ਇਤਿਹਾਸ ਹੈ। ਉਹਨਾਂ ਦੇ ਇਤਿਹਾਸ ਨੂੰ ਪੜ੍ਹ ਕੇ ਰੌਂਗਟੇ ਖੜ੍ਹੇ ਹੁੰਦੇ ਦਮਦਮੀ ਟਕਸਾਲ ਦੇ। ਸੋ ਮੈਨੂੰ ਲੱਗਦਾ ਕਿ ਉਹ ਆਪਣੀਆਂ ਕੁਛ ਮੰਗਾਂ 'ਤੇ, ਸ਼ਰਤਾਂ 'ਤੇ, ਕੁਛ ਚੀਜ਼ਾਂ 'ਤੇ ਖੜ੍ਹੇ ਹੋਣਗੇ ਕਿ ਇਹਨੂੰ ਇਸ ਤਰ੍ਹਾਂ ਨਹੀਂ ਤੇ ਇਸ ਤਰ੍ਹਾਂ ਕੀਤਾ ਜਾਵੇਗਾ, ਕੁਛ ਸਿਧਾਂਤ ਬਣਾਉਣਗੇ। ਮੈਂ ਕਹਿੰਦਾ ਚਲੋ ਜਥੇਦਾਰ ਜਿਹੜੇ ਹਰਨਾਮ ਸਿੰਘ ਧੂਮਾ ਨੇ ਦਮਦਮੀ ਟਕਸਾਲ ਦੇ, ਜੇ ਉਹ ਅੱਗੇ ਵਾਸਤੇ ਹੀ ਉਪਰਾਲੇ ਚੰਗੇ ਕਰਾ ਦੇਣ ਤੇ ਇੱਕ ਸਿੱਖ ਕੌਮ ਨੂੰ ਵੱਡੀ ਦੇਣ ਹੋਵੇਗੀ ਉਹਨਾਂ ਦੀ, ਭਾਵੇਂ ਅੜਬ ਰਵੱਈਏ ਨਾ ਕਰਾ ਜਾਣ। ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਪੰਜਾਂ ਤਖਤਾਂ ਦੇ ਜਥੇਦਾਰ ਬਦਲਣ ਦਾ ਤੌਰ ਤਰੀਕਾ ਸਹੀ ਹੋਣਾ ਚਾਹੀਦਾ, ਵਿਧਾਨਿਕ ਰੂਪ ਦੇ ਵਿੱਚ ਜਾਂ ਇਸ ਤਰੀਕੇ ਨਾਲ ਹੋਣਾ ਚਾਹੀਦਾ ਜਿਹਦੇ ਨਾਲ ਸਿੱਖ ਕੌਮ ਦੀ ਪ੍ਰਵਾਨਗੀ ਮਿਲੇ, ਜਾਂ ਸਾਰੀ ਜਿਹੜੀ ਸਿੱਖ ਕੌਮ ਹੈਗੀ ਆ ਉਹ ਡਿਸਾਈਡ ਕਰੇ ਬਈ ਆਪਾਂ ਨੂੰ ਇਹ ਪ੍ਰਮਾਣਿਤ ਹੈ ਜਾਂ ਨਹੀਂ ਹੈ। ਬਈ ਇਹ ਨਹੀਂ ਹੈਗਾ ਕਿ ਰਾਤੋਂ ਰਾਤ ਕਿਸੇ ਨੂੰ ਬਦਲ ਦਿਓ, ਕਿਸੇ ਨੂੰ ਲਾਹ ਦਿਓ। ਅਤੇ ਕਿੱਦਾਂ ਮਤਲਬ ਤੁਹਾਡੇ ਸਾਹਮਣੇ ਜਿਹੜੇ ਇੱਕ ਜਥੇਦਾਰ ਸਾਹਿਬਾਨ ਨੂੰ ਲਾਹਿਆ ਗਿਆ, ਉਹਨਾਂ ਨੂੰ ਤਾਂ ਉਹਨਾਂ ਨੇ ਉਹ ਕਾਰ ਵੀ ਲੈ ਲਈ, ਪੂਰਨ ਸਿੰਘ, ਉਹਨਾਂ ਨੂੰ ਰਿਕਸ਼ਾ ਦੇ ਵਿੱਚ, ਆਟੋ ਦੇ ਵਿੱਚ ਘਰੇ ਜਾਣਾ ਪਿਆ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਸਿੱਖ ਕੌਮ ਦੇ ਜਥੇਦਾਰ ਹੈ, ਸਿਰਮੌਰ ਹੈ ਸਿੱਖ ਕੌਮ ਦੇ, ਅਤੇ ਉਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਜਿਹਦਾ ਇਤਿਹਾਸ ਜਿਹੜਾ ਸਵਰਨ ਅੱਖਰਾਂ 'ਚ ਲਿਖਿਆ, ਸੋਨੇ ਦੇ ਅੱਖਰਾਂ। ਅਤੇ ਉਹ ਰਿਕਸ਼ਾ 'ਚ ਜਾਣ ਬਾਅਦ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਬਹੁਤ ਘਾਣ ਹੋਇਆ। ਮੈਂ ਅੱਗੇ ਬਹੁਤ ਤੁਹਾਨੂੰ ਤਰੀਕੇ ਨਾਲ ਦੱਸ ਕੇ ਹਟਿਆ। ਇਹ ਘੱਟੋ ਘੱਟ ਮੈਨੂੰ ਤਾਂ ਗੁਜ਼ਾਰਿਸ਼ ਵੀ ਆ ਬਈ ਜਥੇਦਾਰ ਜਿਹੜੇ ਹਰਨਾਮ ਸਿੰਘ ਧੂਮਾ ਨੇ ਕਿ ਹੁਣ ਬੈਠ ਕੇ ਉਹ ਇੱਕ ਸਿਧਾਂਤ ਤਿਆਰ ਕਰਾਉਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਤਖਤਾਂ ਦੇ ਜਥੇਦਾਰਾਂ ਦੇ ਉੱਤੇ ਰਾਜਨੀਤੀ ਹਾਵੀ ਨਹੀਂ ਹੋਵੇਗੀ। ਇਹ ਕਿਹੜਾ ਤੌਰ ਤਰੀਕਾ ਹੋਇਆ ਕਿ ਜਥੇਦਾਰ ਸਾਹਿਬਾਨ 2 ਦਸੰਬਰ ਨੂੰ ਸਜ਼ਾ ਸੁਣਾਉਣ, ਜਥੇਦਾਰ 2 ਦਸੰਬਰ ਨੂੰ ਸਜ਼ਾ ਸੁਣਾਉਣ ਤੇ ਜਿਨ੍ਹਾਂ ਨੂੰ ਸਜ਼ਾ ਸੁਣਾਈ ਜਾਵੇ ਉਹਨਾਂ ਦੀ ਹੀ ਪਾਰਟੀ ਦੇ ਬੰਦੇ ਜਥੇਦਾਰਾਂ ਨੂੰ ਕੁਰਸੀ ਤੋਂ ਲਾਹ ਦੇਣ। ਇਹ ਕਿਹੜਾ ਸਿਧਾਂਤ ਹੋਇਆ? ਇਹ ਸਿਧਾਂਤਾਂ ਦੇ ਨਾਲ ਕਮਜ਼ੋਰ ਹੁੰਦੀ ਹੈ ਸਿੱਖ ਕੌਮ, ਪਾਰਟੀ ਕਮਜ਼ੋਰ ਹੁੰਦੀ ਹੈ। ਇਸ ਕਰਕੇ ਮੈਨੂੰ ਉਮੀਦ ਹੈਗੀ ਹੈ ਕਿ ਹਜੇ ਉਹ ਇਸ ਚੀਜ਼ਾਂ 'ਤੇ ਅੜੇ ਹੋਣੇ, ਕਿਉਂਕਿ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ ਵੀ ਇਹ ਗੱਲ ਕਹੀ ਸੀ ਕਿ ਸਿਧਾਂਤ ਬਣਾਏ ਜਾਣੇ ਜ਼ਰੂਰੀ ਹੈ, ਬਈ ਇੱਦਾਂ ਤੌਰ ਤਰੀਕਾ ਵਧੀਆ ਬਣਾਇਆ ਜਾਣਾ ਜ਼ਰੂਰੀ ਹੈ ਕਿ ਉਹਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਜਿਹੜੀ ਹੈ ਉਹ ਨਾ ਹੋਵੇ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ, ਅੱਜ ਦੇ ਸਮਾਗਮ ਤੋਂ ਐ ਪ੍ਰਤੀਤ ਹੋ ਰਿਹਾ ਕਿ ਸਿਆਸਤ ਵਿੱਚ, ਪੰਥਕ ਸਿਆਸਤ ਦੇ ਵਿੱਚ ਇੱਕ ਲਕੀਰ ਖਿੱਚ ਦਿੱਤੀ ਗਈ ਹੈ। ਇੱਕ ਪਾਸੇ ਹੁਣ ਉਹ ਧੜਾ ਆ ਜਿਹੜਾ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਤੇ ਦੂਸਰੇ ਪਾਸੇ ਰਹਿ ਗਿਆ ਗਿਆਨੀ ਹਰਪ੍ਰੀਤ ਸਿੰਘ ਵਾਲਾ। ਪਰ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਨਾਲ ਐਂ ਲੱਗਦਾ ਕਿ ਹੁਣ ਪੰਥਕ ਸੰਪਰਦਾਵਾਂ ਵੀ ਜੁੜਦੀਆਂ ਨਜ਼ਰ ਆਉਣ ਲੱਗੀਆਂ। ਤੁਹਾਨੂੰ ਐਂ ਲੱਗ ਰਿਹਾ?
ਦੇਖੋ, ਇਹ ਦੋ ਕੁ ਚੀਜ਼ਾਂ ਨੂੰ ਸਮਝੋ ਜਰਾ। ਮੈਂ ਇਸ ਗੱਲ ਨੂੰ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਰੂਰ ਇੱਕ ਪੰਥਕ ਪਾਰਟੀ ਦੇ ਪ੍ਰਧਾਨ ਹੈ, ਲੇਕਿਨ ਉਹ ਸਿੱਖ ਕੌਮ ਦੇ ਸਿਰਮੌਰ ਨਹੀਂ ਹੈ। ਅਕਾਲੀ ਦਲ ਦੇ ਕਿੰਨੇ ਪ੍ਰਧਾਨ ਆਏ, ਕਿੰਨੇ ਚਲੇ ਗਏ। ਅਕਾਲੀ ਦਲ ਦਾ ਆਪਣਾ ਇਤਿਹਾਸ ਹੈ ਕੁਰਬਾਨੀਆਂ ਭਰਿਆ। ਇਹ ਕਿੰਨੀ ਦੇਰ ਰਹਿਣਗੇ, ਨਵੇਂ ਆ ਜਾਣਗੇ। ਇਤਿਹਾਸ ਦੇ ਵਿੱਚ ਤਾਂ ਬਦਲਿਆ ਹੀ ਜਾਣਾ, ਕਿੰਨੀ ਦੇਰ ਹੋਰ ਰਹਿ ਲੈਣਗੇ। ਸਿੱਖ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੇ ਨਿਸ਼ਾਨ ਸਾਹਿਬ ਦੀ ਹੈ। ਸਿੱਖ ਕੌਮ ਕਿਸੇ ਪਾਰਟੀ ਨਾਲ ਬੰਨੀ ਹੋਈ ਨਹੀਂ ਹੈ, ਅਕਾਲੀ ਦਲ ਦੇ ਨਾਲ ਨਹੀਂ ਹੈ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਟੈਂਪਰੇਰੀ ਫੇਸ ਹੈ ਕਿ ਅੱਜ ਸੁਖਬੀਰ ਸਿੰਘ ਬਾਦਲ ਨਾਲ ਐਸਜੀਪੀਸੀ ਜੁੜੀ ਹੋਈ ਹੈ, ਨਿਹੰਗ ਸਿੰਘ ਜਥੇਬੰਦੀਆਂ ਨਾਲ ਆ ਗਈਆਂ, ਬਾਬਾ ਬਲਵੀਰ ਸਿੱਧਾ ਸਮਰਥਨ ਐਸਜੀਪੀਸੀ ਨਾਲ ਆਈਆਂ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਆਈਆਂ ਕਿ ਨਹੀਂ ਆਈਆਂ ਇਹ ਤਾਂ ਹਜੇ ਨਹੀਂ ਹੋਇਆ।
ਸਿੱਧਾ ਸਮਰਥਨ ਕਹਿ ਸਕਦੇ।
ਹਜੇ ਉਹ ਧਾਰਮਿਕ ਤੌਰ ਤੇ ਆਈਆਂ, ਰਾਜਨੀਤਿਕ ਤੌਰ ਤੇ ਬਾਬਾ ਬਲਵੀਰ ਸਿੰਘ ਉੱਧਰ ਸਮਰਥਨ ਦਿੰਦੇ ਕਿ ਨਹੀਂ ਦਿੰਦੇ ਉਹ ਬਾਅਦ ਦੀ ਗੱਲ ਹੈ। ਲੇਕਿਨ ਇਹ ਟੈਂਪਰੇਰੀ ਫੇਸ ਹੈ। ਟੈਂਪਰੇਰੀ ਫੇਸ ਕਿਵੇਂ ਹੈ ਕਿ ਹਜੇ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ। ਜੇ ਐਸਜੀਪੀਸੀ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਨਾ ਰਹੀ ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਬਾਬਾ ਬਲਵੀਰ ਸਿੰਘ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮਰਥਨ ਹੈ? ਆਉਣ ਵਾਲਾ ਵਕਤ ਕਿਸੇ ਦਾ ਪਤਾ? ਇਹ ਜਿਹੜੀ ਐਸਜੀਪੀਸੀ ਹੈ, ਇਹਦੀਆਂ ਚੋਣਾਂ ਡਿਲੇ ਕੀਤੀਆਂ ਹੋਈਆਂ 14 ਸਾਲਾਂ ਤੋਂ। ਸਿੱਖ ਕੌਮ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈਗਾ ਗੁਰਦੁਆਰਾ ਸਾਹਿਬ 'ਚ। ਤੇ ਮੈਨੂੰ ਇਹ ਦੱਸੋ, ਗੁਰਦੁਆਰੇ ਸਾਹਿਬ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਚੁਣਨ ਦਾ ਅਧਿਕਾਰ ਦਾ ਵੋਟ ਜਿਹੜਾ ਉਹ ਰੋਕਿਆ ਹੋਇਆ। ਤੇ ਇਹ ਕੱਲ੍ਹ ਨੂੰ ਐਸਜੀਪੀਸੀ ਦੀਆਂ ਚੋਣਾਂ ਹੋ ਜਾਂਦੀਆਂ, ਅੱਜ ਨਹੀਂ ਕੱਲ੍ਹ ਨਹੀਂ, ਸਾਲ 2 ਸਾਲ ਬਾਅਦ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਐਸਜੀਪੀਸੀ ਨਹੀਂ ਰਹੀ ਇਸ ਅਕਾਲੀ ਦਲ ਕੋਲ, ਤੇ ਫਿਰ ਬਾਬਾ ਬਲਵੀਰ ਸਿੰਘ ਦਾ ਸਮਰਥਨ ਉਹਦੇ ਕੋਲ ਹੀ ਜਾਏਗਾ ਨਾ ਜਿਹਦੇ ਕੋਲ ਐਸਜੀਪੀਸੀ ਹੋਵੇਗੀ। ਸੋ ਇਸ ਕਰਕੇ ਟੈਂਪਰੇਰੀ ਫੇਸ ਹੈ। ਤੁਸੀਂ ਠੀਕ ਹੈ, ਬਾਦਲ ਪਰਿਵਾਰ ਦਾ ਲੰਬਾ ਰਾਜ ਹੋ ਗਿਆ ਅਕਾਲੀ ਦਲ ਤੇ, ਲੇਕਿਨ ਪਰਿਵਰਤਨ ਸੰਸਾਰ ਦਾ ਨਿਯਮ ਹੈ, ਪਰਿਵਰਤਨ ਸੰਸਾਰ ਦਾ ਨਿਯਮ ਹੈ। ਤੇ ਸੰਸਾਰ ਦੇ ਵਿੱਚ ਪਰਿਵਰਤਨ ਆਉਂਦੇ ਹੁੰਦੇ ਆ, ਆਉਂਦੇ ਆ, ਚਲੇ ਜਾਂਦੇ ਆ। ਇਹ ਕੋਈ ਸਥਿਰ ਨਹੀਂ ਹੈਗਾ ਇਸ ਸੰਸਾਰ 'ਚ, ਤੇ ਨਾ ਹੀ ਸਥਿਰ ਕਿਸੇ ਨੇ ਰਹਿਣਾ। ਤੇ ਇਸ ਕਰਕੇ ਮੈਂ ਤਾਂ ਇਹ ਗੱਲ ਕਰਦਾ ਵੀ ਜਿੰਨਾ ਵਕਤ ਮਿਲਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ, ਅਕਾਲੀ ਦਲ ਨੂੰ ਵੀ, ਪੰਥਕ ਏਕਤਾ ਦੇ ਉੱਤੇ ਜ਼ੋਰ ਦਿੱਤਾ ਜਾਣਾ ਚਾਹੀਦਾ। ਕਿਉਂਕਿ ਇਹ ਗੱਲ ਨੂੰ ਮੇਰੀ ਨੂੰ ਸਮਝਦੇ ਹੀ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਬਈ ਪੰਜਾਬ ਸਾਡਾ ਪਿੱਛੇ ਚਲਾ ਗਿਆ। ਇਸ ਲੜਾਈਆਂ ਕਰਕੇ ਪੰਜਾਬ ਪਿੱਛੇ ਚਲਾ ਗਿਆ। 1980 ਤੋਂ ਲੈ ਕੇ 2025 ਤੱਕ ਅਸੀਂ ਉੱਥੇ ਹੀ ਖੜ੍ਹੇ ਹਾਂ, ਸਗੋਂ ਹੋਰ ਮਸਲੇ ਵੱਧ ਗਏ ਘਟਣ ਦੀ ਬਜਾਏ। ਮੈਨੂੰ ਤਾਂ ਉਮੀਦ ਹੁੰਦੀ ਨਾ ਲੋਕੀ 40-45 ਸਾਲ ਦਾ ਸੰਘਰਸ਼ ਹੈ, ਘਟ ਜਾਣਗੇ, ਇੱਥੇ ਡਬਲ ਹੋ ਗਏ ਮਸਲੇ, ਹੋਰ ਵੱਧ ਗਏ ਆ। ਚੰਡੀਗੜ੍ਹ ਦੇ ਉੱਤੇ ਸਾਡਾ ਅਧਿਕਾਰ ਕਮਜ਼ੋਰ ਹੋ ਗਿਆ, BBMB ਦਾ ਅਧਿਕਾਰ ਕਮਜ਼ੋਰ ਹੋ ਗਿਆ, ਯੂਨੀਵਰਸਿਟੀਆਂ ਦੇ ਵਿੱਚੋਂ ਸਾਡੀ ਐਜੂਕੇਸ਼ਨ ਸਿਸਟਮ ਨੂੰ ਢਾਹਾ ਲੱਗ ਰਿਹਾ ਵਾ। ਤੁਸੀਂ ਦੇਖਦੇ ਹੀ ਪਏ ਹੋ ਮੈਂ ਕੀ ਕਹਿਣਾ, ਫੈਡਰਲ ਸਟਰਕਚਰ ਨੂੰ ਢਾਹਾ ਲੱਗ ਗਿਆ। ਤੁਸੀਂ ਇਹ ਦੇਖੋ, GST ਦੇ ਦਾਇਰੇ 'ਚ ਸਾਰੀਆਂ ਸੂਬੇ ਲੈ ਆਂਦੇ, ਸਾਰੇ ਵਪਾਰੀਆਂ ਦੀਆਂ ਲਿਸਟਾਂ ਨਾਲ ਕੇਂਦਰ ਸਰਕਾਰ ਕੋਲ ਚਲੀਆਂ ਗਈਆਂ, CST ਨਾਲ ਹੈਗਾ, ਇੱਕ ਇੱਕ ਵਪਾਰੀ ਦੀ ਲਿਸਟ ਚਲੀ ਗਈ। ਹੁਣ CST ਵੀ ਰੇਡ ਕਰ ਸਕਦੀ ਹੈ। ਯਾਨੀ ਪੰਜਾਬ ਦਾ ਵਪਾਰੀ, ਐਜੂਕੇਸ਼ਨ ਸਿਸਟਮ ਸਾਰਾ CBSE ਦਾ ਕੰਟਰੋਲ ਵੱਧਦਾ ਪਿਆ, ਪੰਜਾਬ ਦਾ ਐਜੂਕੇਸ਼ਨ ਸਿਸਟਮ ਕਮਜ਼ੋਰ ਹੁੰਦਾ। ਇਹ ਸਾਰੀਆਂ ਚੀਜ਼ਾਂ ਨੂੰ ਸਮਝਦੇ ਨਹੀਂ ਪਏ। ਮੈਂ ਕਹਿੰਦਾ 1980 'ਚ ਜਿਹੜੇ ਮਸਲੇ ਸੀ ਪੰਜਾਬ ਦੇ ਸਿੱਖ ਕੌਮ ਦੇ, ਅੱਜ ਦੁੱਗਣੇ ਹੋ ਗਏ ਆ। ਉਹ ਇੱਧਰ ਵੱਲ ਦੇਖੋ, ਜੇ ਹੋਰ ਆਪਾਂ 20 ਸਾਲ ਇਹ ਚੀਜ਼ਾਂ 'ਚ ਲੱਗੇ ਰਹੇ ਆਪਸੀ ਜੰਗਬੰਦੀ 'ਚ ਕਿ ਮੈਂ ਅਕਾਲੀ ਦਲ ਪ੍ਰਧਾਨ ਰਹੇਗਾ, ਉਹ ਰਹੇਗਾ, SGPC ਦਾ ਬੰਦਾ ਤੋੜਾਂਗੇ, ਉਹ ਕਰਾਂਗੇ, ਇਹ ਜਿਹੜੇ ਮਸਲੇ ਆ ਹੋਰ 20 ਵੱਧ ਜਾਣੇ ਇਹਦੇ ਨਾਲ, ਠੀਕ ਹੈ ਨਾ? ਤੇ ਇਸ ਕਰਕੇ ਪੰਥਕ ਏਕਤਾ ਵੱਲ ਬਲ ਦਿਓ, ਪੰਜਾਬ ਦਾ ਸੋਚੋ, ਪੰਜਾਬ ਦੇ ਅਧਿਕਾਰਾਂ ਦਾ ਸੋਚੋ, ਪੰਜਾਬ ਦੀ ਖੁਦ ਮੁਖਤਿਆਰੀ ਦਾ ਸੋਚੋ, ਵਰਨਾ ਪੰਜਾਬ ਖਤਮ ਹੋ ਜਾਣਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।